ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਬਾਈ ਕੋਲ ਇੱਕ ਵੱਛੀ ਆ ਗੱਭਣ, ਠੀਕ ਹੈ ਜੀ, ਇੱਕ ਗਾਂ ਗੱਭਣ ਆ, ਇਹਦੇ ਰਹਿੰਦੇ ਆ ਦਸ ਬਾਰਾਂ ਦਿਨ, ਪੰਦਰਾਂ ਦਿਨ ਰਹਿੰਦੇ ਆ। ਬਾਕੀ ਵੱਧ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਚਮਕੌਰ ਸਿੰਘ ਜੀ।
ਪਿੰਡ ਜੀ?
ਘੰਡਾ ਬੰਨਾ, ਬਠਿੰਡਾ।
ਜ਼ਿਲ੍ਹਾ? ਠੀਕ ਹੈ ਜੀ। ਕਿਹੜੇ ਕਿਹੜੇ ਨੇੜੇ ਪਿੰਡ ਪੈਂਦੇ ਆਪਣੇ?
ਭਾਈ ਰੂਪਾ, ਫੂਲੇ ਵਾਲਾ, ਛੋਟੇ ਸੰਧੂ, ਭਦੌੜ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਨੰਬਰ ਦੱਸੋ ਜੀ।
ਚੁਰਾਸੀ ਦੋ ਸੌ ਉਨਾਸੀ ਇਕਤਾਲੀ ਜ਼ੀਰੋ ਸੈਂਤੀ।
ਹਾਂਜੀ। ਠੀਕ ਹੈ ਜੀ। ਹਾਂਜੀ, ਪਹਿਲਾਂ ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ, ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਤਿੰਨ ਸਵਾ ਤਿੰਨ ਮਹੀਨੇ ਦੀ ਗੱਭਣ ਬਾਈ ਜੀ।
ਚੈੱਕ ਕਰਾਈ ਬਾਈ ਜੀ ਆਪਣੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ,
ਇਸੇ ਦੀ ਹੈ ਬਾਈ ਜੀ ਇਹ ਬੱਚੀਆਂ ਗਾਂ ਦੀ।
ਠੀਕ ਹੈ ਜੀ, ਠੀਕ ਹੈ। ਫੇਸ ਬਿਊਟੀ ਦੇਖ ਸਕਦੇ ਹੋ, ਸੋਹਣੀ ਹੈ, ਸੁਨੱਖੀ ਆ। ਬਾਕੀ ਤੁਹਾਨੂੰ ਥਣ ਵੀ ਦਿਖਾਉਣੇ ਆ ਇਹਦੇ ਤੇ ਤੋਰਾ ਤਾਰਾ ਵੀ ਦਿਖਾਉਣੇ ਆ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ। ਰੇਟ ਕਿੰਨਾ ਮੰਗਦੇ ਤੁਸੀਂ?
ਇਹਦਾ ਪੰਤਾਲੀ ਮੰਗਦੇ ਬਾਈ ਜੀ।
ਠੀਕ ਹੈ ਜੀ, ਪੰਤਾਲੀ ਹਜ਼ਾਰ ਰੁਪਏ ਬਾਈ ਜੀ ਨੇ ਰੇਟ ਦੱਸਿਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਆਪਾਂ ਤੋਰ ਕੇ ਦਿਖਾਉਣੇ ਜੀ। ਲਓ ਜੀ, ਵੱਛੀ ਬਹੁਤ ਸੋਹਣੀ ਹੈ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਇਹਦੀ ਮਾਂ ਵੀ ਖੜੀ ਆ ਨਾਲ, ਬਾਈ ਜੀ ਕਹਿੰਦੇ ਇਹਦੀ ਵੱਛੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਬੰਨ ਦਿਓ ਜੀ, ਬੰਨ ਦਿਓ, ਬੰਨ ਦਿਓ। ਲਓ ਜੀ, ਥਣ ਚੈੱਕ ਕਰਾਉਣੇ, ਚਾਰੇ ਥਣ ਨਿਖੜਵੇਂ ਆ, ਦੇਖ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਗਾਂ ਨੇ?
ਤੀਜਾ ਸੂਆ ਬਾਈ ਜੀ।
ਠੀਕ ਹੈ ਜੀ। ਕਿੰਨੇ ਦਿਨ ਰਹਿੰਦੇ ਵੀਰ ਜੀ?
ਇਹ ਤਕਰੀਬਨ ਤੇਈ ਪੱਚੀ ਤੱਕ ਦਿਨ ਪੂਰੇ ਆ।
ਠੀਕ ਹੈ ਜੀ, ਮੰਨ ਕੇ ਚੱਲੋ ਆਹ ਜਿਹੜੀ ਆਉਂਦੀ ਹੈ ਤੇਈ।
ਹਾਂਜੀ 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 ਹਾਂਜੀ, ਯਾਨੀ ਤੇਰਾਂ ਪੰਦਰਾਂ ਦਿਨ ਬਾਕੀ ਹੈ।
ਠੀਕ ਹੈ ਜੀ, ਅੱਜ ਨੌ ਤਰੀਕ ਹੋ ਗਈ। ਠੀਕ ਹੈ ਜੀ, ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਵੀਰੇ ਕਿੰਨਾ ਸੀ ਇਹਦਾ?
ਇੱਕੀ ਬਾਈ ਕਿਲੋ ਬਾਈ ਜੀ।
ਇੱਕੀ ਬਾਈ ਕਿਲੋ।
ਹਾਂਜੀ।
ਠੀਕ ਹੈ ਜੀ। ਰੇਟ ਭਰਾ ਇਹਦਾ?
ਰੇਟ ਬਾਈ ਜੀ ਫੋਨ ਤੇ।
ਰੇਟ ਇਹਦਾ ਫੋਨ ਤੇ ਹੋਊਗਾ ਜੀ। ਬਾਈ ਤੋਰ ਕੇ ਦਿਖਾ ਦਿਓ।
ਹਾਂਜੀ।
ਠੀਕ ਹੈ ਜੀ, ਹਲੇ ਢਿੱਲਾਂ ਢੁੱਲਾਂ ਕਰਮ ਵਾਲੀ ਦੇ ਪਈਆਂ, ਦੇਖ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ, ਹਲੇ ਬਾਰਾਂ ਤੇਰਾਂ ਦਿਨ ਬਾਈ ਕਹਿੰਦਾ ਬਾਕੀ ਪਏ ਆ।
ਤੀਜਾ ਸੂਆ ਬਾਈ ਜੀ, ਇੱਕ ਬੱਚੀ ਇਹ ਹੈ, ਇੱਕ ਉਹ ਖੜੀ ਆ, ਬੱਚੀਆਂ ਦਿੱਤੀਆਂ ਦੋਨੇ।
ਠੀਕ ਹੈ ਜੀ, ਬੱਸੀਆਂ ਦਿੱਤੀਆਂ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਬਿਊਟੀ। ਲਿਓ ਭਰਾ, ਇੱਧਰ ਹੀ ਮੋੜ ਲਿਓ, ਇੱਧਰ ਹੀ। ਰੋਕ ਲਓ ਜੇ ਰੋਕਦੀ ਹੈ ਤਾਂ ਮਾੜਾ ਜਿਹਾ ਰੋਕ ਲਓ, ਮੈਂ ਦਿਖਾ ਦਾਂ ਚੰਗੀ। ਇੱਧਰ ਨੂੰ ਕਰ ਲਓ ਵਿਚਾਲੇ ਜੀ ਬਸ। ਲਓ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਜਿਹੜੀਆਂ ਬਾਈ ਜੀ ਉਹ ਬਚੀਆਂ ਜੀਆਂ ਕੋਈ ਆਹ ਦਾਗ ਜਿਹਾ ਨਹੀਂ, ਠੀਕ ਹੈ, ਬਚੀਆਂ ਹੀ ਭਰਾ, ਦੁੱਧ ਦੁੱਧ ਨਹੀਂ ਆਉਂਦਾ।
ਬਣੀ ਹੋਈ
ਠੀਕ ਹੈ, ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਦੱਸਣ ਦਾ ਆਪਣਾ ਫਰਜ਼ ਬਣਦਾ, ਠੀਕ ਹੈ ਨਾ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਪਿੰਡ ਬਾਈ ਨੇ ਦੱਸ ਦਿੱਤਾ, ਨੇੜੇ ਨੇੜੇ ਪਿੰਡ ਵੀ ਦੱਸਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਦੋਨੇ ਜਾਨਵਰ ਬਹੁਤ ਸੋਹਣੇ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.